ਪਾਸਟਰ ਬਲਜਿੰਦਰ ਸਿੰਘ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮਹਿਲਾ ਸਣੇ ਮੌਜੂਦ ਲੋਕਾਂ ਦੇ ਨਾਲ ਬਦਸਲੂਕੀ ਕਰਨ ਦਾ ਜਿਹੜਾ ਹੈ ਇੱਕ ਵੀਡੀਓ ਸਾਹਮਣੇ ਆਇਆ। ਸੋ ਮਹਿਲਾ ਦੇ ਥੱਪੜ ਮਾਰਦਾ ਨਜ਼ਰ ਆਇਆ ਪਾਸਟਰ ਬਲਜਿੰਦਰ ਸਿੰਘ। ਸੋ ਪਾਸਟਰ ਬਲਜਿੰਦਰ ਸਿੰਘ ਦੇ ਦਫ਼ਤਰ ਦੀ ਇਹ ਸੀਸੀਟੀਵੀ ਤਸਵੀਰ ਦੱਸੀ ਜਾ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਪੂਰਥਲਾ ਪੁਲਿਸ ਨੇ ਪਹਿਲਾਂ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਸੀ। ਸੋ ਪਾਸਟਰ ਬਲਜਿੰਦਰ ਸਿੰਘ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮਹਿਲਾ ਸਣੇ ਮੌਜੂਦ ਲੋਕਾਂ ਦੇ ਨਾਲ ਬਦਸਲੂਕੀ ਕਰਨ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਸੋ ਮਹਿਲਾ ਦੇ ਥੱਪੜ ਮਾਰਦਾ ਨਜ਼ਰ ਆਇਆ ਪਾਸਟਰ ਬਲਜਿੰਦਰ ਸਿੰਘ। ਇਸ ਤੋਂ ਪਹਿਲਾਂ ਇੱਕ ਹੋਰ ਉਥੇ ਸ਼ਖਸ ਖੜਾ, ਉਸ ਤੇ ਵੀ ਜਿਹੜਾ ਹੈ ਥੱਪੜ ਮਾਰਿਆ ਗਿਆ, ਉਸ ਨੂੰ ਵੀ ਮਾਰਿਆ ਗਿਆ। ਸੋ ਪਾਸਟਰ ਬਲਜਿੰਦਰ ਸਿੰਘ ਦੇ ਦਫ਼ਤਰ ਦੀ ਇਹ ਸੀਸੀਟੀਵੀ ਤਸਵੀਰ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸੋ ਜਿਹੜੀ ਹੈ ਕਪੂਰਥਲਾ ਪੁਲਿਸ ਨੇ ਪਹਿਲਾਂ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਸੀ, ਤਾਂ ਹੁਣ ਦੇਖਣਾ ਹੋਏਗਾ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅੱਗੇ ਕੀ ਕੁਝ ਕੀਤਾ ਜਾਂਦਾ ਹੈ। ਸੋ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਸਟਰ ਬਲਜਿੰਦਰ ਸਿੰਘ ਜੋ ਕਿ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ, ਉਹ ਉੱਥੇ ਖੜੇ ਇੱਕ ਸ਼ਖਸ ਦੇ ਨਾਲ ਪਹਿਲਾਂ ਤਾਂ ਉਸ ਦੇ ਥੱਪੜ ਮਾਰਦਾ, ਉਸ ਤੋਂ ਬਾਅਦ ਮਹਿਲਾ ਦੇ ਵੀ ਨਾਲ ਵੀ ਬਦਸਲੂਕੀ ਕੀਤੀ ਜਾਂਦੀ ਹੈ। ਸੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੁੜ ਵਿਵਾਦਾਂ ਦੇ ਵਿੱਚ ਹੈ ਪਾਸਟਰ ਬਲਜਿੰਦਰ। ਸੋ ਪਾਸਟਰ ਬਲਜਿੰਦਰ ਦੀ ਇਹ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਮਹਿਲਾ ਸਣੇ ਮੌਜੂਦ ਲੋਕਾਂ ਦੇ ਨਾਲ ਬਦਸਲੂਕੀ ਕਰਨ ਦਾ ਵੀਡੀਓ ਸਾਹਮਣੇ ਆਇਆ। ਸੋ ਮਹਿਲਾ ਦੇ ਥੱਪੜ ਮਾਰਦਾ ਨਜ਼ਰ ਆਇਆ ਪਾਸਟਰ ਬਲਜਿੰਦਰ ਸਿੰਘ। ਪਾਸਟਰ ਬਲਜਿੰਦਰ ਸਿੰਘ ਦੇ ਦਫ਼ਤਰ ਦੀ ਇਹ ਸੀਸੀਟੀਵੀ ਤਸਵੀਰ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੁੜ ਵਿਵਾਦਾਂ ਦੇ ਵਿੱਚ ਘਿਰਿਆ ਪਾਸਟਰ ਬਲਜਿੰਦਰ ਸਿੰਘ। ਪਾਸਟਰ ਬਲਜਿੰਦਰ ਸਿੰਘ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮਹਿਲਾ ਸਣੇ ਮੌਜੂਦ ਲੋਕਾਂ ਦੇ ਨਾਲ ਬਦਸਲੂਕੀ ਕਰਨ ਦਾ ਜਿਹੜਾ ਹੈ ਇੱਕ ਵੀਡੀਓ ਸਾਹਮਣੇ ਆਇਆ। ਸੋ ਮਹਿਲਾ ਦੇ ਥੱਪੜ ਮਾਰਦਾ ਨਜ਼ਰ ਆਇਆ ਪਾਸਟਰ ਬਲਜਿੰਦਰ ਸਿੰਘ। ਸੋ ਪਾਸਟਰ ਬਲਜਿੰਦਰ ਸਿੰਘ ਦੇ ਦਫ਼ਤਰ ਦੀ ਇਹ ਸੀਸੀਟੀਵੀ ਤਸਵੀਰ ਦੱਸੀ ਜਾ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਪੂਰਥਲਾ ਪੁਲਿਸ ਨੇ ਪਹਿਲਾਂ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਸੀ। ਸੋ ਪਾਸਟਰ ਬਲਜਿੰਦਰ ਸਿੰਘ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮਹਿਲਾ ਸਣੇ ਮੌਜੂਦ ਲੋਕਾਂ ਦੇ ਨਾਲ ਬਦਸਲੂਕੀ ਕਰਨ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਸੋ ਮਹਿਲਾ ਦੇ ਥੱਪੜ ਮਾਰਦਾ ਨਜ਼ਰ ਆਇਆ ਪਾਸਟਰ ਬਲਜਿੰਦਰ ਸਿੰਘ। ਇਸ ਤੋਂ ਪਹਿਲਾਂ ਇੱਕ ਹੋਰ ਉਥੇ ਸ਼ਖਸ ਖੜਾ, ਉਸ ਤੇ ਵੀ ਜਿਹੜਾ ਹੈ ਥੱਪੜ ਮਾਰਿਆ ਗਿਆ, ਉਸ ਨੂੰ ਵੀ ਮਾਰਿਆ ਗਿਆ। ਸੋ ਪਾਸਟਰ ਬਲਜਿੰਦਰ ਸਿੰਘ ਦੇ ਦਫ਼ਤਰ ਦੀ ਇਹ ਸੀਸੀਟੀਵੀ ਤਸਵੀਰ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸੋ ਜਿਹੜੀ ਹੈ ਕਪੂਰਥਲਾ ਪੁਲਿਸ ਨੇ ਪਹਿਲਾਂ ਔਰਤ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਕੀਤੀ ਸੀ, ਤਾਂ ਹੁਣ ਦੇਖਣਾ ਹੋਏਗਾ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਅੱਗੇ ਕੀ ਕੁਝ ਕੀਤਾ ਜਾਂਦਾ ਹੈ। ਸੋ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪਾਸਟਰ ਬਲਜਿੰਦਰ ਸਿੰਘ ਜੋ ਕਿ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ, ਉਹ ਉੱਥੇ ਖੜੇ ਇੱਕ ਸ਼ਖਸ ਦੇ ਨਾਲ ਪਹਿਲਾਂ ਤਾਂ ਉਸ ਦੇ ਥੱਪੜ ਮਾਰਦਾ, ਉਸ ਤੋਂ ਬਾਅਦ ਮਹਿਲਾ ਦੇ ਵੀ ਨਾਲ ਵੀ ਬਦਸਲੂਕੀ ਕੀਤੀ ਜਾਂਦੀ ਹੈ।
ਸੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੁੜ ਵਿਵਾਦਾਂ ਦੇ ਵਿੱਚ ਹੈ ਪਾਸਟਰ ਬਲਜਿੰਦਰ। ਸੋ ਪਾਸਟਰ ਬਲਜਿੰਦਰ ਦੀ ਇਹ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਮਹਿਲਾ ਸਣੇ ਮੌਜੂਦ ਲੋਕਾਂ ਦੇ ਨਾਲ ਬਦਸਲੂਕੀ ਕਰਨ ਦਾ ਵੀਡੀਓ ਸਾਹਮਣੇ ਆਇਆ। ਸੋ ਮਹਿਲਾ ਦੇ ਥੱਪੜ ਮਾਰਦਾ ਨਜ਼ਰ ਆਇਆ pastor Baljinder Singh. Pastor Baljinder Singh ਦੇ ਦਫ਼ਤਰ ਦੀ ਇਹ ਸੀਸੀਟੀਵੀ ਤਸਵੀਰ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮੁੜ ਵਿਵਾਦਾਂ ਦੇ ਵਿੱਚ ਘਿਰਿਆ pastor Baljinder Singh. Pastor Baljinder Singh ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਮਹਿਲਾ ਸਣੇ ਮੌਜੂਦ ਲੋਕਾਂ ਦੇ ਨਾਲ ਬਦਸਲੂਕੀ ਕਰਨ ਦਾ ਜਿਹੜਾ ਇਹ ਇੱਕ ਵੀਡੀਓ ਸਾਹਮਣੇ ਆਇਆ। ਸੋ ਮਹਿਲਾ ਦੇ ਥੱਪੜ ਮਾਰਦਾ ਨਜ਼ਰ ਆਇਆ pastor Baljinder Singh. ਸੋ pastor bajinder singh ਦੇ ਦਫ਼ਤਰ ਦੀ ਇਹ ਸੀਸੀਟੀਵੀ।